ਨਵਜੋਤ ਸਿੱਧੂ ਦੀ ਇੱਕ ਤਸਵੀਰ ਪ੍ਰਿਯੰਕਾ ਗਾਂਧੀ ਦੇ ਨਾਲ ਸਵਾਲਾਂ ਦਾ ਸਬੱਬ ਬਣ ਰਹੀ ਹੈ, ਉਸੇ ਚੀਜ਼ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਇਸ ਵੇਲੇ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਾ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਉਹ ਇੱਕ ਫੋਟੋ ਅਪਲੋਡ ਹੋਣ ਤੋਂ ਬਾਅਦ ਕੋਈ ਕਹਿ ਰਿਹਾ ਹੈ ਕਿ ਨਵਜੋਤ ਸਿੱਧੂ ਚੋਣ ਲੜ ਰਹੇ ਹੈ, ਕੋਈ ਕਹਿ ਰਿਹਾ ਨਵਜੋਤ ਸਿੱਧੂ ਪ੍ਰਧਾਨ ਬਣਨ ਜਾ ਰਹੇ ਹੈ। ਅਸਲ ਗੱਲ ਕੀ ਹੈ, ਤੁਸੀਂ ਦੱਸੋ।
ਦੇਖੋ, ਨਵਜੋਤ ਸਿੰਘ ਸਿੱਧੂ ਨੂੰ ਅਗਰ ਮੈਂ ਤਾਂ ਚਲੋ ਮੇਰੇ ਹਿਸਾਬ ਨਾਲ 2003 ਤੋਂ ਮੈਂ ਲਗਾਤਾਰ ਉਹਦੇ ਟੱਚ ਦੇ ਵਿੱਚ ਹਾਂ ਔਰ ਉਹਨੂੰ ਸੰਪਰਕ 'ਚ ਵੀ ਹੈਗਾ, ਜਿੱਥੇ ਉਹ ਮੁਲਾਕਾਤ ਹੁੰਦੀ ਆ, ਮੁਲਾਕਾਤ ਹੁੰਦੀ ਵੀ ਆ। ਇੱਥੇ ਉਰੇ ਜਦੋਂ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਬਣੇ 2004 'ਚ, ਤੇ ਜਲੰਧਰ ਰਕੇਸ਼ ਰਠੌਰ ਸਾਡੇ ਉਦੋਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੀ, ਉਹਨਾਂ ਦੀ ਕੋਠੀ ਜਾਂਦੇ ਸੀ ਤੇ ਲਗਾਤਾਰ ਮੀਡੀਆ ਦੇ ਨਾਲ ਟੱਚ ਰਹਿੰਦੇ ਸੀ। ਨਵਜੋਤ ਸਿੰਘ ਸਿੱਧੂ ਦੀ ਸਦਾ ਨਾ ਇੱਕ ਸ਼ੈਲੀ ਰਹੀ ਹੈ ਕਿ ਉਹ ਤਿੱਖਾ, ਅਟੈਕਿੰਗ ਤੇ ਬੇਬਾਕ ਬੋਲਣ ਵਾਲਾ, ਠੀਕ ਹੈ ਨਾ, ਨਾ ਲੱਗ ਲਬੇੜ, ਨਾ ਕੋਈ ਝਮੇਲਾ, ਸਿੱਧਾ ਹੀ ਠਾਹ ਬੋਲ ਦੇਣਾ। ਅੱਛਾ, ਉਹਦੀ ਇਹੀ ਬੇਬਾਕ ਬੋਲੀ ਜਿਹੜੀ ਹੈ, ਇਹ ਰਾਜਨੀਤੀ ਦੇ ਵਿੱਚ ਉਹਨੂੰ ਇੱਕ ਹਾਸ਼ੀਏ ਤੇ ਜ਼ਰੂਰ ਲੈ ਗਈ, ਮੈਂ ਇਹ ਸਮਝਦਾ ਹਾਂ। ਦੇਖੋ ਤੁਸੀਂ, 2004 ਤੋਂ ਬਾਅਦ ਜਦੋਂ ਦੂਜੀ ਵਾਰ ਮੈਂਬਰ ਪਾਰਲੀਮੈਂਟ ਬਣੇ, ਤੀਜੀ ਵਾਰ ਜਦੋਂ ਅਰੁਣ ਜੇਤਲੀ 2014 ਚ ਖੜੇ ਹੋਏ ਤੇ ਇਹਨਾਂ ਨੇ ਅੰਮ੍ਰਿਤਸਰ ਤੋਂ ਕਿਨਾਰਾ ਕਰ ਲਿਆ, ਪੂਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੋਂ ਕਿਨਾਰਾ ਕਰ ਲਿਆ ਤੇ ਅਰੁਣ ਜੇਤਲੀ ਚੋਣ ਉੱਥੋਂ ਹਾਰ ਗਏ, ਕੈਪਟਨ ਅਮਰਿੰਦਰ ਸਿੰਘ 2014 ਚ ਜਿੱਤ ਗਏ। ਬਾਅਦ ਦੇ ਵਿੱਚ 16 ਦੇ ਵਿੱਚ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਵੀ ਛੱਡ ਦਿੱਤੀ। ਇਹਨਾਂ ਨੂੰ ਕਿਹਾ ਵੀ ਤੁਹਾਨੂੰ ਰਾਜ ਸਭਾ ਦੇ ਵਿੱਚ ਭੇਜ ਦਿੰਦੇ, ਭਾਜਪਾ ਨੇ ਕਿਹਾ ਵੀ, ਇਹ ਕਹਿੰਦੇ ਮੈਂ ਉੱਥੇ ਜਾ ਕੇ ਮੌਨ ਨਹੀਂ ਰਹਿਣਾ, ਮੈਂ ਚੁੱਪ ਨਹੀਂ ਬੈਠੇ ਰਹਿਣਾ, ਜੇ ਮੈਂ ਤੁਹਾਡੀ ਰਾਜ ਸਭਾ ਲੈ ਕੇ ਜਾਊਂਗਾ ਤੇ ਫਿਰ ਮੇਰਾ ਹੋਰ ਹਿਸਾਬ ਨਾਲ ਉੱਥੇ ਕਾਰਜਸ਼ੈਲੀ ਹੋਊਗੀ। 2016 ਦੇ ਵਿੱਚ ਕਾਂਗਰਸ 'ਚ ਜੁਆਇਨ ਕਰ ਗਏ ਔਰ ਲੱਗਿਆ ਸੀ ਇੱਕ ਸਿਆਸੀ ਭਵਿੱਖ ਨਵਾਂ ਨਵਜੋਤ ਸਿੰਘ ਸਿੱਧੂ ਦਾ ਸ਼ੁਰੂ ਹੋਇਆ, ਕਿਉਂਕਿ 2014 ਤੋਂ ਜਿਹੜਾ 16 ਵਾਲਾ ਦੌਰ ਹੈ ਇਹਨਾਂ ਦਾ, ਬਿਕਰਮ ਮਜੀਠੀਏ ਦੇ ਨਾਲ ਬਹੁਤ ਅਗਰੈਸ਼ਨ ਹੋਇਆ। ਬਿਕਰਮ ਮਜੀਠੀਏ ਦੇ ਉਦੋਂ ਡਰੱਗ ਦੇ ਰੌਲੇ ਪੈ ਰਹੇ ਸੀਗੇ। ਇਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਰਹਿੰਦੇ ਹੋਏ ਬਗਾਵਤ ਕੀਤੀ। ਇਹਨਾਂ ਦੀ ਧਰਮ ਪਤਨੀ ਉਦੋਂ ਡਾਕਟਰ ਨਵਜੋਤ ਸਿੱਧੂ ਭਾਜਪਾ ਦੀ ਵਿਧਾਇਕ ਸੀ। ਉਹਨਾਂ ਨੇ ਬੜਾ, ਕਮਲ ਸ਼ਰਮਾ ਉਦੋਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੁੰਦੇ ਸੀ, ਬੜਾ ਡਟ ਕੇ ਇਹਨਾਂ ਨੇ ਵਿਰੋਧ ਕੀਤਾ। ਇਹਨਾਂ ਦੀ ਵਾਈਫ ਨੇ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਐਮਐਲਏ, ਮਤਲਬ ਪਹਿਲੀ ਵਾਰ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਦੇਖਿਆ ਕਿ ਉਹਨਾਂ ਦੇ ਲੀਡਰਾਂ ਨੇ ਆਪਣੇ ਜਿਹੜੇ ਟੌਪ ਲੀਡਰਸ਼ਿਪ ਸੀ ਉਹਨਾਂ ਨੂੰ ਤਾਰ-ਤਾਰ ਕਰ ਦਿੱਤਾ। ਕਾਬੂ ਤਾਂ ਇਹ ਨਹੀਂ ਵੀ ਆ ਵੀ ਬਹੁਤ, ਕਿਉਂਕਿ ਬੇਬਾਕ ਬੋਲਦੇ ਸੀ। ਅੱਛਾ, ਹੁੰਦਾ ਕੀ ਹੈ ਨਾ, ਸਭ ਤੋਂ ਵੱਡੀ ਗੱਲ ਹੈ ਕਿ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਇੱਕ ਲਾਈਨ ਫੜੀ ਹੋਵੇ ਕਿ ਮੈਂ ਤਾਂ ਸਾਫ਼ ਹੀ ਕਹਿਣਾ ਯਾਰ, ਮੈਂ ਤਾਂ ਸਿੱਧਾ ਹੀ ਬੋਲਣਾ, ਫਿਰ ਤੁਹਾਡੇ ਦੁਸ਼ਮਣ ਬਹੁਤ ਬਣ ਜਾਂਦੇ ਤੇ ਤੁਹਾਨੂੰ ਤੁਹਾਡੀ ਜਿਹੜੀ ਉਹ ਭਾਸ਼ਾ ਸ਼ੈਲੀ ਹੁੰਦੀ ਉਹੀ ਤੁਹਾਡੀ ਦੁਸ਼ਮਣ ਬਣ ਜਾਂਦੀ ਹੈ। ਔਰ ਰਾਜਨੀਤੀ ਜਿਹੜੀ ਹੈ ਘੁੰਨੇ ਮੁੰਨਿਆਂ ਵਾਲੀ ਗੱਲ ਹੁੰਦੀ ਹੈ ਕਿ ਅੰਦਰ ਬਹਿ ਗਏ, ਅੰਦਰ ਕੁਛ ਗੱਲ ਕਰ ਲਈ, ਬਾਹਰ ਆ ਕੇ ਕੁਛ ਗੱਲ ਕਰ ਲਈ, ਅੰਦਰ ਸਮਝੌਤੇ ਕਰ ਲਏ, ਬਾਹਰ ਆ ਕੇ ਬੜਕਾਂ ਮਾਰਤੀਆਂ। ਰਾਜਨੀਤੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਇਸ ਚੈਪਟਰ ਤੇ ਨਹੀਂ ਚੱਲਿਆ, ਬਸ ਇਹੀ ਸਮੱਸਿਆ ਰਹੀ। ਉਦੋਂ ਕਮਲ ਸ਼ਰਮੇ ਨਾਲ ਜੇ ਪੰਗਾ ਪਿਆ ਰਿਹਾ ਤੇ ਫਿਰ 2016 ਦੇ ਵਿੱਚ ਜਦੋਂ ਜੁਆਇਨ ਕਰ ਗਏ ਤੇ ਕੈਪਟਨ ਅਮਰਿੰਦਰ ਸਿੰਘ ਦੀ 2017 ਚ ਸਰਕਾਰ ਬਣੀ। ਇਹਨਾਂ ਨੂੰ ਪੰਜਾਬ ਦਾ ਲੋਕਲ ਬਾਡੀ ਮੰਤਰੀ ਲਾਇਆ ਗਿਆ, ਜਿਹਨੂੰ ਨਿਕਾਏ ਮੰਤਰੀ ਕਹਿੰਦੇ ਆ। ਹਮੇਸ਼ਾ ਲੋਕਲ ਬਾਡੀ ਜਿਹੜੀ ਹੈ ਉਹ ਸੈਕੰਡ ਇਨ ਕਮਾਂਡ 'ਚ ਦਿੱਤੀ ਜਾਂਦੀ ਹੈ। ਲੇਕਿਨ ਗੱਲ ਇਹ ਹੈ ਕਿ ਉਹੀ ਸ਼ੈਲੀ ਰਹੀ ਕਿ ਜਿਹੜਾ ਵਾ ਗੱਡੀਆਂ ਲੈ ਕੇ ਸਿੱਧਾ ਇਹਨੂੰ ਢਾਹ ਦਿਓ, ਉਹਨੂੰ ਢਾਹ ਦਿਓ, ਅਗਰੈਸ਼ਨ 'ਚ ਇੱਕਦਮ ਕੰਮ ਕੀਤਾ। ਮੈਨੂੰ ਉਦੋਂ ਯਾਦ ਹੈ ਕਿ ਕਈ ਆਈਏਐਸ ਅਫਸਰ ਵੀ ਜਿਹੜੇ ਆ ਉਹ ਇਹਨਾਂ ਨੇ ਚੌਂਕ ਖੜੇ ਕਰਕੇ ਮੌਕੇ ਦੇ ਉੱਤੇ ਉਹਨਾਂ ਦੀ ਬੇਇੱਜ਼ਤੀ ਵੀ ਕੀਤੀ। ਔਰ ਉਹ ਕੈਪਟਨ ਅਮਰਿੰਦਰ ਸਿੰਘ ਦਾ ਨਾ ਇੱਕ ਤਰੀਕਾ ਰਿਹਾ ਹੈ, ਉਹ ਕਦੀ ਵੀ ਆਪਣੇ ਮੂੰਹੋਂ ਨਹੀਂ ਬੋਲਦੇ। ਉਹ ਆਈਏਐਸ ਅਫਸਰ ਨੂੰ ਇਸ਼ਾਰਾ ਕਰਦੇ ਵੀ ਇਹਦਾ ਪਰ ਮੰਤਰੀ ਦੇ ਵੱਢ ਦਿਓ। ਮੈਂ ਤਾਂ ਆਪਣੇ ਟਾਈਮ 'ਚ ਦੇਖਿਆ ਕੈਪਟਨ ਅਮਰਿੰਦਰ ਸਿੰਘ ਨੇ ਮਹਿੰਦਰ ਸਿੰਘ ਕੇਪੀ ਨੂੰ ਕਿਵੇਂ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ, ਅਵਤਾਰ ਹੈਨਰੀ ਨੂੰ ਕਿਵੇਂ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ। ਉਹ ਤਾਂ ਬਿਊਰੋਕ੍ਰੇਸੀ ਜਲੰਧਰ ਦੇ ਡੀਸੀ ਅਸ਼ੋਕ ਗੁਪਤਾ ਨੂੰ ਕਹਿ ਦਿੱਤਾ ਕਿ ਮੰਤਰੀਆਂ ਦੇ ਫੋਨ ਨਹੀਂ ਚੁੱਕਣੇ, ਠੀਕ ਹੈ ਨਾ। ਔਰ ਕਈ ਇਦਾਂ ਦੀਆਂ ਘਟਨਾਵਾਂ ਹੋਈਆਂ। ਹੁਣ ਦੇਖੋ, ਆਖਰਕਾਰ ਨਵਜੋਤ ਸਿੰਘ ਸਿੱਧੂ ਨੇ ਕੰਮ ਤਾਂ ਆਈਏਐਸ ਅਫਸਰਾਂ ਤੋਂ ਹੀ ਲੈਣੇ ਆ। ਕਾਰਪੋਰੇਸ਼ਨ ਦਾ commissioner IAS, secretary IAS, principal IAS, director local body IAS, ਤੇ ਕਿਹਦੇ ਕੋਲ ਕੰਮ ਲੈਣੇ ਆ? ਤੇ ਬਦਲੀ ਪੀਸੀਐਸ ਅਫਸਰ ਜਿਹੜੇ ਆ, ਅਸਿਸਟੈਂਟ ਕਮਿਸ਼ਨਰ ਹੋ ਗਿਆ ਜਾਂ ਜਿਹੜਾ director local body joint commissioner ਹੋ ਗਿਆ, ਜੁਆਇੰਟ ਸੈਕਟਰੀ ਹੋ ਗਿਆ ਕਾਰਪੋਰੇਸ਼ਨ ਦਾ, ਇਹ ਸਾਰੇ ਪੀਸੀਐਸ ਅਫਸਰ ਹੈ। ਸਾਰਿਆਂ ਦੀ ਬਦਲੀ ਦੀ ਜਿਹੜੀ ਪਾਵਰ ਹੈ ਉਹ ਚੀਫ ਮਿਨਿਸਟਰ ਕੋਲ ਹੁੰਦੀ ਹੈ। ਅੱਛਾ, ਦਿੱਕਤ ਇਹ ਹੁੰਦੀ ਹੈ ਕਿ ਤੁਸੀਂ ਆਪਣੀ ਮਰਜ਼ੀ ਨਾਲ ਅਫਸਰ ਬਦਲ ਨਹੀਂ ਸਕਦੇ। ਮੰਨ ਲਓ ਉਸ ਟਾਈਮ ਦੇ ਉੱਤੇ ਇੱਥੇ ਕਮਿਸ਼ਨਰ ਸੀਗੇ ਬਸੰਤ ਗਰਗ, ਹੁਣ ਨਵਜੋਤ ਸਿੰਘ ਸਿੱਧੂ ਬਸੰਤ ਗਰਗ ਦੀ ਬਦਲੀ ਨਹੀਂ ਕਰ ਸਕਦੇ ਸੀ। ਕੀ ਕਰਦੇ ਅਗਲੇ? ਅੱਛਾ, ਅਫਸਰਾਂ ਦੇ ਨਾਲ ਉਹ ਮੱਥਾ ਮਾਰਦੇ ਸੀਗੇ, ਅਫਸਰ ਅੱਗੋਂ ਬੈਠੇ ਰਹਿੰਦੇ ਸੀ ਢੀਠ ਬਣ ਕੇ, ਉਹਨਾਂ ਨੂੰ ਪਤਾ ਸਾਨੂੰ ਕੈਪਟਨ ਅਮਰਿੰਦਰ ਸਿੰਘ ਨੇ ਬਦਲਣਾ, ਨਵਜੋਤ ਸਿੰਘ ਸਿੱਧੂ ਨੇ ਤਾਂ ਬਦਲਣਾ ਨਹੀਂ। ਆਖਰਕਾਰ ਉਹ ਮਹਿਕਮਾ ਕਮਜ਼ੋਰ ਹੁੰਦਾ ਗਿਆ ਤੇ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਉਸ ਮਹਿਕਮੇ ਤੋਂ ਕਿਨਾਰਾ ਕਰ ਲਿਆ। ਫਿਰ ਬਿਨਾਂ ਵਿਭਾਗ ਦੇ ਕਾਫੀ ਦੇਰ ਨਵਜੋਤ ਸਿੰਘ ਸਿੱਧੂ ਮੰਤਰੀ ਰਹੇ। ਕੈਪਟਨ ਅਮਰਿੰਦਰ ਸਿੰਘ ਨਾਲ ਜੰਗ ਸ਼ੁਰੂ ਹੋ ਗਈ, ਕਿਉਂਕਿ ਪੰਜਾਬ ਦੇ ਕਈ ਵਿਜ਼ਨ ਡਾਕੂਮੈਂਟ ਨਵਜੋਤ ਸਿੰਘ ਸਿੱਧੂ ਲੈ ਕੇ ਆਇਆ ਸੀ। ਮੈਨੂੰ ਯਾਦ ਹੈ, ਤੇਲੰਗਾਨਾ ਗਏ, ਮਾਈਨਿੰਗ ਕਾਰਪੋਰੇਸ਼ਨ ਦੇ ਉੱਤੇ ਸਟੱਡੀ ਕੀਤੀ, ਲੀਕਰ ਕਾਰਪੋਰੇਸ਼ਨ ਤੇ ਸਟੱਡੀ ਕੀਤੀ, ਬਈ ਅਸੀਂ ਇਹ ਬਣਾ ਦਈਏ ਤੇ ਸਾਡਾ ਮਾਫੀਆ ਖਤਮ ਹੋ ਜਾਂਦਾ, ਅਸੀਂ 30-40 ਹਜ਼ਾਰ ਕਰੋੜ ਸਾਲ ਦਾ ਕਮਾ ਲਾਂਗੇ। ਲੇਕਿਨ ਕੀ ਕਰਦੀ ਹੈ ਸਰਕਾਰਾਂ, ਇਹਦੇ ਪੈਰਲਲ ਆਪਣੀ ਸ਼ਰਾਬ ਵੇਚਦੀਆਂ, ਮਤਲਬ ਮਾਫੀਆ ਵੇਚਦਾ ਹੈਗਾ ਵਾ, ਸਰਕਾਰਾਂ ਵੇਚਦੀਆਂ, ਸਰਕਾਰਾਂ ਠੇਕੇ ਦਿੰਦੀਆਂ, ਮਾਫੀਆ ਪੈਰਲਲ ਵੇਚਦਾ। ਰੇਤਾ ਜਿਹੜੀ ਹੈ ਮਾਫੀਆ ਪੈਰਲਲ ਵੇਚਦਾ। ਸਰਕਾਰ ਦਾ ਜੇ ਤੁਸੀਂ ਅੱਜ ਵੀ ਕੈਲਕੂਲੇਟ ਕਰ ਲਓ, ਸਰਕਾਰ ਦੇ ਖਜ਼ਾਨੇ 'ਚ ਪੈਸੇ ਘੱਟ ਆਣਗੇ। ਜੀ ਮਾਈਨਿੰਗ ਜਿਵੇਂ ਤੁਸੀਂ ਉਹਨੂੰ ਕੈਲਕੂਲੇਟ ਕਰ ਲਓ, 10 ਤੋਂ 11 ਹਜ਼ਾਰ ਕਰੋੜ ਦੀ ਮਾਈਨਿੰਗ ਹੋ ਜਾਂਦੀ ਹੈ ਤੇ ਸਰਕਾਰ ਦੇ ਖਾਤੇ 'ਚ ਸਾਰਾ ਤੁਹਾਡਾ ਮਤਲਬ 1000 ਕਰੋੜ ਵੀ ਨਹੀਂ ਆਣਾ ਸਾਲ ਦਾ। ਤੇ ਫਿਰ ਉਹ ਕਹਿੰਦੇ ਜੇ ਕਾਰਪੋਰੇਸ਼ਨ ਬਣ ਗਈ ਤੇ ਫਿਰ ਤਾਂ ਜਿਹੜੇ ਉਦਾਂ ਕੱਢਦੇ ਰੇਤਾ ਬੰਦ ਹੋ ਜੂਗੀ, ਫਿਰ ਕ੍ਰੈਸ਼ਰ ਬੰਦ ਹੋ ਜਾਣਗੇ, ਉਹ ਵੀ ਠੁੱਸ ਕਰ ਛੱਡਿਆ। ਆਖਰਕਾਰ ਨਵਜੋਤ ਸਿੰਘ ਸਿੱਧੂ ਜਿਹੜੇ ਆ ਲੌਬਿੰਗ ਕਰਨੀ ਸ਼ੁਰੂ ਕਰਤੀ ਉਹਨਾਂ ਨੇ। ਕਾਰਨ ਡਰੱਗ ਦੇ ਮੁੱਦੇ ਬੜੇ ਸੀਗੇ। ਸੁਖਜਿੰਦਰ ਰੰਧਾਵਾ ਜਿਹੜੇ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਬਾਅਦ ਚ ਬਣੇ, ਉਹਨਾਂ ਦੀ ਵੀ ਨਵਜੋਤ ਸਿੰਘ ਸਿੱਧੂ ਨਾਲ ਚੰਗੀ ਸਾਂਝ ਸੀ, ਪ੍ਰਗਟ ਸਿੰਘ ਹੋਰਾਂ ਦੀ ਸਾਂਝ ਸੀ। ਇਹਨਾਂ ਨੇ ਲੌਬਿੰਗ ਦਿੱਲੀ ਕਰਨੀ ਸ਼ੁਰੂ ਕਰ ਦਿੱਤੀ ਬਈ ਪੰਜਾਬ ਦੇ ਵਿੱਚ ਡਰੱਗ ਦੇ ਉੱਤੇ ਅਸੀਂ ਨਕੇਲ ਨਹੀਂ ਪਾ ਸਕੇ, ਬੇਅਦਬੀਆਂ 'ਚ ਅਸੀਂ ਕੁਝ ਨਹੀਂ ਕਰ ਸਕੇ, ਲੋਕਾਂ ਨੇ ਸਾਡੇ ਟਾਂਗਾਂ ਮਾਰਨੀਆਂ। ਅੱਛਾ, ਆਖਰਕਾਰ ਕਰਦੇ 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 ਜਦੋਂ ਵੀ ਕੈਪਟਨ ਅਮਰਿੰਦਰ ਸਿੰਘ ਦਾ ਲੱਗਿਆ ਕਿ ਇਹਨਾਂ ਦਾ ਬਾਦਲ ਪਰਿਵਾਰ ਦੇ ਨਾਲ ਕਾਫੀ ਸਮਝੌਤਾ ਹੋਇਆ ਹੋਇਆ, ਰੁਝਾਨ ਉੱਧਰਲੇ ਪਾਸੇ ਹੈਗਾ, ਨਾ ਇਹ ਡਰੱਗ ਦੇ ਪਾਸੇ ਜਾਂਦੇ ਪਏ ਆ, ਨਾ ਇਹ ਮਾਈਨਿੰਗ ਦੇ ਪਾਸੇ ਜਾਂਦੇ ਪਏ ਆ, ਨਾ ਇਹ ਕੇਬਲ ਵੱਲ ਦੇਖਦੇ ਪਏ ਆ, ਤੇ ਹਾਈ ਕਮਾਂਡ ਨੇ ਕੈਪਟਨ ਅਮਰਿੰਦਰ ਸਿੰਘ ਤੋਂ ਅਸਤੀਫਾ ਲੈ ਲਿਆ। ਉਸ ਤੋਂ ਪਹਿਲਾਂ ਜਾਖੜ ਅਸਤੀਫਾ ਤੋਂ ਲਿੱਤਾ ਜਾ ਸਕਿਆ ਸੀ। ਜਾਖੜ ਤੋਂ ਅਸਤੀਫਾ ਲੈ ਕੇ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਇਆ ਜਾ ਚੁੱਕਿਆ ਸੀ। ਸਿੱਧੂ ਪਹਿਲਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ। ਸਿੱਧੂ ਜਦੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਉਹਨਾਂ ਦੀ ਜਿਹੜੇ ਬਾਹਾਂ ਦੇ ਵਿੱਚ ਦਮ ਆ ਗਿਆ, ਲੱਤਾਂ 'ਚ ਜਾਨ ਆ ਗਈ, ਫਿਰ ਉਹਨਾਂ ਨੇ ਹਾਈ ਕਮਾਨ ਤੱਕ ਲੌਬਿੰਗ ਕਰਕੇ ਪੰਜਾਬ ਦੇ ਮੁੱਖ ਮੰਤਰੀ ਦੇ ਬਾਰੇ ਦੱਸਿਆ ਕਿ ਇਹ ਬਾਦਲ ਪਰਿਵਾਰ ਦੇ ਖਾਸ ਨੇ, ਇੱਥੇ ਸਾਡੇ ਬੁਰਾ ਹਾਲ ਹੋ ਜਾਣਾ, ਸਾਡੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਉਹ ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਕਰ ਸਕਦੇ। ਅੱਛਾ, ਫਿਰ ਉਹਦੇ 'ਚ ਜਦੋਂ ਰੌਲਾ ਰੂਲਾ ਪੈ ਗਿਆ ਤੇ ਕੈਪਟਨ ਅਮਰਿੰਦਰ ਸਿੰਘ ਦਾ ਵੀ ਅਸਤੀਫਾ ਜਿਹੜਾ ਲੈ ਕੇ ਕਰਤਾ ਗਿਆ। ਉਦੋਂ ਇਹ ਮਹੱਤਵਕਾਂਖਿਆ ਸੀ ਨਵਜੋਤ ਸਿੰਘ ਸਿੱਧੂ ਦੀ ਕਿ ਮੈਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਓ, ਲੇਕਿਨ ਉਹ ਪੰਜਾਬ ਦੇ ਪ੍ਰਧਾਨ ਬਣ ਚੁੱਕੇ ਸੀਗੇ, ਰੇਸ ਵਿੱਚ ਸੀਗੇ, ਸੁਨੀਲ ਜਾਖੜ ਵੀ ਸੀਗਾ, ਸੁਖਜਿੰਦਰ ਰੰਧਾਵਾ ਵੀ ਸੀਗੇ, ਸਾਰੇ ਰੇਸ 'ਚ ਸੀਗੇ, ਲੇਕਿਨ ਉਹ ਚਰਨਜੀਤ ਚੰਨੀ ਮੁੱਖ ਮੰਤਰੀ ਬਣ ਕੇ ਆ ਗਏ। ਫਿਰ ਚੰਨੀ ਨਾਲ ਇਹਨਾਂ ਦੀ ਲੜਾਈ ਸ਼ੁਰੂ ਹੋ ਗਈ, ਕਿਉਂਕਿ ਅਸੈਪਟੇਬਿਲਿਟੀ ਨਹੀਂ ਹੁੰਦੀ ਨਾ, ਇੱਕ ਬੰਦੇ ਦੀ ਨੇਚਰ ਬਣ ਜਾਂਦੀ ਹੈ ਬਈ ਮੈਨੂੰ ਮਾੜਾ ਜਿਹਾ ਵੀ ਕੁਝ ਦਿਖਿਆ ਤੇ ਮੈਂ ਰੌਲਾ ਪਾ ਲੈਣਾ। ਉਹ ਲਈ ਜੀ ਤੁਸੀਂ ਡੀਜੀਪੀ ਲਾਤਾ, ਆਹ ਵਾਲਾ ਡੀਜੀਪੀ ਗਲਤ ਲਾਤਾ, ਇਕਬਾਲ ਸਹੋਤਾ ਗਲਤ ਲਾਤਾ ਜੀ, ਤੁਸੀਂ ਐਡਵੋਕੇਟ ਜਨਰਲ ਗਲਤ ਲਾਤਾ। ਅਖਬਾਰਾਂ 'ਚ ਜਲੂਸ ਨਿਕਲਣ ਲੱਗ ਪਿਆ, ਮੀਡੀਆ 'ਚ ਜਲੂਸ। ਵਿਰੋਧੀਆਂ ਨੂੰ ਤਾਂ ਕੰਮ ਕਰਨ ਦੀ ਲੋੜ ਹੀ ਨਹੀਂ ਪਈ। ਨਵਜੋਤ ਸਿੰਘ ਸਿੱਧੂ ਹੀ ਹਮਲਾਵਰ ਹੋ ਗਏ ਸਰਕਾਰ ਤੇ। ਜੇ ਚੰਨੀ ਨੇ ਕੋਈ ਘੋਸ਼ਣਾਵਾਂ ਕੀਤੀਆਂ ਤਾਂ ਅਗਲੇ ਦਿਨ ਕਹਿਤਾ ਜੀ ਸਰਕਾਰਾਂ ਬਣਾਉਣ ਲਈ ਘੋਸ਼ਣਾਵਾਂ ਕੀਤੀਆਂ ਜਾਂਦੀਆਂ, ਲੋਲੀਪੱਪ ਦਿੱਤੇ ਜਾਂਦੇ ਹੁੰਦੇ ਆ, ਆਪਣੀ ਸਰਕਾਰ ਤੇ ਹੀ ਹਮਲਾਵਰ ਹੋ ਗਏ। ਫਿਰ ਉਸ ਤੋਂ ਬਾਅਦ ਚਲੋ ਇੱਕ ਦੌਰ ਹੋਰ ਆਇਆ ਕਿ ਰਾਹੁਲ ਗਾਂਧੀ ਹੋਰਾਂ ਨੇ ਕਿਹਾ ਬਈ ਆਪਾਂ ਅਗਲਾ ਮੁੱਖ ਮੰਤਰੀ ਕਿਹਨੂੰ ਪ੍ਰੈਜ਼ੈਂਟ ਕਰਨਾ 2022 ਚ, ਉਹਦੀ ਵੀ ਤਿਆਰੀ ਕਰੀਏ। ਜਦੋਂ ਇੱਕ ਮਤਲਬ ਜਿਹੜਾ ਲੰਬਾ ਚੌੜਾ ਚੱਲਿਆ, ਨਵਜੋਤ ਸਿੰਘ ਸਿੱਧੂ ਨੇ ਕਿਹਾ ਮੈਨੂੰ ਜੋ ਤੁਸੀਂ ਦੋਨਾਂ ਚੋਂ ਕਰੋਗੇ ਉਹੀ ਅਸੈਪਟੇਬਲ ਰਹੂਗਾ, ਲੇਕਿਨ ਉਹਨਾਂ ਨੇ ਚੰਨੀ ਨੂੰ ਤਰਜੀਹ ਦਿੱਤੀ, ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ ਐਲਾਨਿਆ ਗਿਆ ਕਿ 2022 ਚ ਅਗਰ ਸਰਕਾਰ ਬਣਦੀ ਚੰਨੀ ਰਹੇਗਾ। ਔਰ ਨਵਜੋਤ ਸਿੰਘ ਸਿੱਧੂ ਵੱਲੋਂ ਕੋਈ ਵਿਰੋਧ ਕੀਤਾ ਗਿਆ ਉਸ ਚੀਜ਼ ਦਾ ਵੀ ਪੂਰਾ ਠੀਕ ਖੁੱਲ੍ਹ ਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਬਹੁਤ ਪ੍ਰਧਾਨ ਦੇ ਤੌਰ ਤੇ ਕੰਮ ਨਹੀਂ ਕੀਤਾ ਗਿਆ। ਜੇ ਕੰਮ ਕੀਤਾ ਗਿਆ ਹੁੰਦਾ ਪੂਰੀ ਕਾਂਗਰਸ ਖਿੱਲਰ ਗਈ, ਖਿੱਲਰ ਗਈ, ਕਿਸੇ ਦਾ ਕਿਸੇ ਗੁੱਟ ਬਣ ਗਿਆ, ਕਿਸੇ ਦਾ ਕਿਤੇ ਗੁੱਟ ਬਣ ਗਿਆ।
ਔਰ ਸਭ ਤੋਂ ਵੱਡੀ ਗੱਲ ਹੈ, ਵਿਰੋਧੀਆਂ ਨੂੰ ਮੌਕਾ ਬਹੁਤ ਮਿਲਿਆ ਕਾਂਗਰਸ ਤੇ ਹਮਲਾ ਕਰਨ ਦਾ। ਮੰਨ ਲਓ ਜਿਹੜੇ ਈਡੀ ਦਾ ਕੇਸ ਹੋਇਆ ਚੰਨੀ ਵਾਲਾ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਉਲਟਾ ਚੰਨੀ ਤੇ ਹਮਲਾਵਰ ਹੋ ਗਏ ਔਰ ਇਹਦੇ ਨਾਲ ਨੁਕਸਾਨ ਬਹੁਤ ਹੋਇਆ ਕਾਂਗਰਸ ਦਾ। ਲੇਕਿਨ ਨਵਜੋਤ ਸਿੰਘ ਸਿੱਧੂ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਨੂੰ ਹਾਈ ਕਮਾਨ ਹਮੇਸ਼ਾ ਐਜ਼ ਏ ਸੀਐਮ ਪੰਜਾਬ ਦਾ ਚਿਹਰਾ ਦਿਖਾਵੇ ਤੇ ਮੈਂ ਅੱਗੋਂ ਕੰਮ ਕਰਾਂ। ਇਸੇ ਕਰਕੇ ਜਦੋਂ ਇਹ ਗਈ ਤੇ 2022 ਤੋਂ ਬਾਅਦ ਨਵਜੋਤ ਸਿੰਘ ਸਿੱਧੂ ਸਾਈਡਲਾਈਨ ਹੋ ਗਏ ਬਿਲਕੁਲ। ਹੁਣ ਜਦੋਂ ਤੁਹਾਨੂੰ ਲੱਗਦਾ ਕਿ ਯੂ ਟਰਨ ਹੋ ਰਿਹਾ, ਸਰਕਾਰ ਜਿਹੜੀ ਆ ਦੁਬਾਰਾ ਜਿਹੜੀ ਆ ਇਲੈਕਸ਼ਨ ਹੋਣੇ ਆ ਪੰਜਾਬ ਦੇ ਵਿੱਚ, ਤੇ ਨਵਜੋਤ ਸਿੰਘ ਸਿੱਧੂ ਨੇ ਹਾਈ ਕਮਾਨ ਨਾਲ ਮੀਟਿੰਗ ਕੀਤੀ ਹੈ। ਉਹਨਾਂ ਦੀ ਧਰਮ ਪਤਨੀ ਨੇ ਅੱਜ ਤੋਂ 10, 15, 20 ਦਿਨ ਪਹਿਲਾਂ ਕਹਿਤਾ ਸੀ ਕਿ ਮੈਂ ਚੋਣ ਲੜਾਂਗੀ, ਹਰ ਹਾਲ 'ਚ ਲੜਾਂਗੀ।
ਡਾਕਟਰ ਸਾਹਿਬ, ਜਿੱਥੇ ਚਰਚਾਵਾਂ ਨੇ ਕਿ ਕਾਂਗਰਸ ਦੇ ਵਿੱਚ ਹੁਣ ਤਬਦੀਲੀ ਆ ਸਕਦੀ ਹੈ, ਪ੍ਰਧਾਨ ਬਦਲੇ ਜਾ ਸਕਦੇ, ਨਵਜੋਤ ਸਿੱਧੂ ਵੀ ਪ੍ਰਧਾਨ ਬਣ ਸਕਦੇ ਹੈ, ਤੁਸੀਂ ਕੀ ਭਵਿੱਖ ਦੇਖਦੇ ਹੋ?
ਦੇਖੋ, ਗੱਲ ਪਤਾ ਕੀ ਹੈ, ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕਾਂਗਰਸ ਦੀ ਗੁੱਟਬਾਜੀ ਬਹੁਤ ਹੋਈ ਪਈ ਹੈ। ਪ੍ਰਧਾਨ ਬਣਨ ਲਈ ਨਾ ਦੇਖੋ, ਨਵਜੋਤ ਸਿੰਘ ਸਿੱਧੂ ਨੂੰ ਥੋੜਾ ਪਹਿਲਾਂ ਆਪਣੇ ਆਪ 'ਚ ਥੋੜਾ ਬਦਲਾਵ ਕਰਨਾ ਪਏਗਾ। ਮੈਂ ਬੀਇੰਗ ਏ ਜਰਨਲਿਸਟ ਐਨਾਲਿਸਟ ਕਰਦਾ, ਇੱਕ ਤਾਂ ਵੋਕਲ ਘੱਟ ਹੋਣਾ ਪੈਂਦਾ, ਟੂ the point ਮੁੱਦਿਆਂ ਦੇ ਉੱਤੇ ਬੋਲਣਾ ਪੈਂਦਾ। ਹੁਣ captain Amarinder Singh to the point ਬੋਲਦੇ ਆ, ਚੰਨੀ ਵੀ ਟੂ the point ਬੋਲਦੇ ਹੈਗੇ, ਜਾਖੜ ਵੀ ਉਹਨਾਂ ਨੇ ਮੁੱਦਿਆਂ ਦੇ ਉੱਤੇ ਗੱਲ ਕਰਨੀ ਆ। ਹੁਣ ਜੇ ਆ ਕੇ ਆਪਾਂ ਰਾਣੇ ਨੂੰ ਵੇਰ ਜਾਂਗੇ, ਕਹਿ ਦਾਂਗੇ ਕਿਹੜਾ ਰਾਣਾ, ਤੇ ਫਿਰ ਉੱਥੇ ਕਾਂਗਰਸ ਖਿੱਲਰਦੀ ਆ। ਕਈ ਰਾਣੇ ਆਏ, ਕਈ ਗਏ। ਇਹ ਨਵਜੋਤ ਸਿੰਘ ਸਿੱਧੂ ਦਾ ਡਾਇਲੌਗ ਹੈ। ਨਹੀਂ ਇੰਨਾ ਹੋਣਾ ਚਾਹੀਦਾ। ਸਾਰੇ ਕਾਂਗਰਸ 'ਚ ਖੜੇ ਹੋਏ ਆ, ਸਾਰਿਆਂ ਨੂੰ ਇਕੱਠੇ ਲੈ ਕੇ ਚੱਲੋ, ਸੁਖਪਾਲ ਖਹਿਰੇ ਨੂੰ, ਰਾਣੇ ਗੁਰਜੀਤ ਨੂੰ, ਫਿਰ ਕਾਂਗਰਸ ਦਾ ਭਲਾ ਹੋਣਾ। ਜੇ ਤੁਸੀਂ ਕਹੋਗੇ ਕਿ ਇੱਕ ਗੁੱਟ ਨੂੰ ਤਰਜੀਹ ਦੇਣੀ ਆ ਕੇ, ਫਿਰ ਉਹੀ ਪ੍ਰਤਾਪ ਬਾਜਵੇ ਵਾਲਾ ਹਾਲ ਹੋ ਜਾਣਾ, ਜੋ ਪ੍ਰਤਾਪ ਬਾਜਵਾ, ਜੋ ਰਾਜਾ ਵੜਿੰਗ ਕਰਦੇ ਪਏ ਆ ਵੀ ਦੂਜੇ ਗੁੱਟ ਨੂੰ ਠੋਕੀ ਜਾਓ, ਤੇ ਫਿਰ ਉਹ ਹਾਲ ਸ਼ੁਰੂ ਹੋ ਜਾਣਾ, ਫਿਰ ਕਾਂਗਰਸ ਖਿੱਲਰਦੀ ਨਜ਼ਰ ਆ ਜਾਣੀ ਹੈ। ਹਾਂ, ਪਹਿਲਾਂ ਇਸ ਚੀਜ਼ ਤੇ ਵੀ ਹੋਵੇ ਕਲੀਅਰ ਕਿ ਮੈਂ ਸਿਰਫ ਮੁੱਦਿਆਂ ਤੇ ਬੋਲਣਾ, ਇਸ ਤੋਂ ਬਾਅਦ ਮੇਰਾ ਚਿਹਰਾ ਪਾਰਟੀ ਜ਼ਰੂਰ ਬਣਾਉਂਦੀ ਹੈ, ਬਣਾਵੇ, ਲੇਕਿਨ ਮੈਂ ਮੁੱਦੇ ਦੀ ਗੱਲ ਕਰੂੰਗਾ। ਨਾਲੇ ਇੱਕ ਗੱਲ ਹੈ ਕਿ ਕਾਂਗਰਸ ਨੂੰ ਵੀ ਇੱਕ ਚਿਹਰਾ ਮਿਲ ਜੂਗਾ ਜਿਹੜਾ ਭਗਵੰਤ ਸਿੰਘ ਮਾਨ ਜਿਹੜਾ ਜਿੱਦਾਂ ਬੋਲਦੇ ਨੇ, ਕਾਂਗਰਸ ਤੇ ਅਟੈਕ ਕਰਦੇ ਨੇ ਕਮੇਡੀ ਤਰੀਕੇ ਨਾਲ, ਨਵਜੋਤ ਸਿੰਘ ਸਿੱਧੂ ਵੀ ਪੂਰਾ ਕਮੇਡੀਅਨ ਹੈਗਾ, ਅਟੈਕ ਦਾ ਜਵਾਬ ਦੇਣ ਜੋਗਾ ਹੋ ਜਾਏਗਾ। ਹਜੇ ਤਾਂ ਪੰਜਾਬ 'ਚ ਮੈਨੂੰ ਲੱਗਦਾ ਭਗਵੰਤ ਮਾਨ ਦੇ ਹਾਣੀ ਕੋਈ ਲੀਡਰ ਹੀ ਹੈ ਨਹੀਂ ਜਿਹੜਾ ਉਹਨੂੰ ਗੱਲਾਂ ਦੇ ਬਾਤੀ ਉਹਦਾ ਜਵਾਬ ਦੇ ਸਕੇ। ਹਜੇ ਤੱਕ ਤਾਂ ਮੈਨੂੰ ਲੱਭਿਆ ਨਹੀਂ, ਕਿਉਂਕਿ ਜਿੱਦਾਂ ਹੀ ਭਗਵੰਤ ਮਾਨ ਬੋਲਦੇ ਆ, ਉਹ ਲੋਕੀ ਤਾਂ ਉਹਨਾਂ ਨੂੰ ਸੁਣਦੇ ਪਏ ਆ, ਭਾਵੇਂ ਉਹਨਾਂ ਦੇ ਕਮੇਡੀ ਕਰਕੇ ਸੁਣਦੇ ਪਏ ਆ, ਮੰਨ ਕੇ ਤਾਂ ਲੋਕੀ ਬੈਠ ਜਾਂਦੇ ਆ। ਜਿੱਦਾਂ ਉਹ ਕਾਂਗਰਸ ਨੂੰ, ਜਦੋਂ ਦੇਖੋ ਪ੍ਰਤਾਪ ਬਾਜਵੇ ਨੂੰ, ਉਹ ਇਹਨਾਂ ਨੇ ਕਹਿੰਦਾ ਪਜਾਮੀ ਰੱਖੀ ਪੀੜੀ ਜੀ, ਚਾਰ ਬੰਦੇ ਰੱਖੇ, ਦੋ ਇੱਧਰੋਂ ਖਿੱਚਦੇ, ਦੋ ਉੱਧਰੋਂ ਖਿੱਚਦੇ ਆ। ਉਹ ਇਹਦਾ ਜਵਾਬ ਪ੍ਰਤਾਪ ਬਾਜਵਾ ਨਹੀਂ ਦੇ ਸਕਦਾ। ਮੈਨੂੰ ਗੱਲ ਯਾਦ ਹੈ ਕਿ ਜਦੋਂ ਆਪਣੇ ਲੋਕ ਸਾਂਝ ਕੇਂਦਰ ਜਿਹੜੇ ਆ ਬਦਲ ਕੇ ਇਹਨਾਂ ਨੂੰ ਆਪਾਂ ਮੁਹੱਲਾ ਕਲੀਨਿਕ ਬਣਾਏ ਗਏ, ਤੇ ਸੁਖਬੀਰ ਸਿੰਘ ਬਾਦਲ ਨੇ ਬੜਾ ਵਿਰੋਧ ਕੀਤਾ ਵੀ ਵੱਡੇ ਬਾਦਲ ਸਾਹਿਬ ਨੇ ਦੇਖੋ ਸਾਂਝ ਕੇਂਦਰ ਬਣਾਏ ਸੀ, ਇਹਨਾਂ ਨੇ ਜੀ ਕਰਤਾ ਜੀ ਮੁਹੱਲਾ ਕਲੀਨਿਕ ਕਰਤੇ। ਸਰਦਾਰ ਉਹ ਭਗਵੰਤ ਸਿੰਘ ਮਾਨ ਨੇ ਇੱਕੋ ਲਾਈਨ ਕਹੀ, ਨਾ ਸੁਖਬੀਰ ਸਿੰਘ ਬਾਦਲ ਤੇਰੇ ਪੇ ਦੀ ਜ਼ਮੀਨ ਆ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਸਟੇਟਮੈਂਟ ਨਹੀਂ ਆਈ। ਯਾਨੀ ਕਹਿਣ ਦਾ ਮਤਲਬ ਹੈਗਾ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਆ ਕਮੇਡੀ ਸ਼ੋਅ 'ਚ ਜਾਂਦੇ ਆ, ਚੰਗੇ ਵੋਕਲ ਹੈਗੇ, ਉਹ ਇਹ ਚੀਜ਼ਾਂ ਦਾ ਜਵਾਬ ਦੇ ਸਕਦੇ ਆ। ਅਦਰਵਾਈਜ਼ ਉਸ ਤੋਂ ਪਹਿਲਾਂ ਕਾਂਗਰਸ ਨੂੰ ਇਕੱਠੇ ਹੋਣਾ ਪਏਗਾ ਬਈ ਨਵਜੋਤ ਸਿੰਘ ਸਿੱਧੂ ਨੂੰ ਉਹ ਮੰਨਦੇ ਨੇ। ਚਰਨਜੀਤ ਚੰਨੀ ਨੂੰ ਲੱਗਦਾ ਕਿ ਮੈਨੂੰ ਜਿਹੜਾ ਅੱਗੇ ਕਾਂਗਰਸ ਹਾਰੀ ਹੈ ਮੇਰੇ ਨੇਤਰਤਵ ਦੇ ਵਿੱਚ 2022 ਚ, ਉਹ 'ਚ ਸਿੱਧੂ ਦਾ ਬਹੁਤ ਰੋਲ ਆ, ਸਿੱਧੂ ਨੇ ਬਹੁਤ ਕਾਂਗਰਸ ਨੂੰ ਡੈਮੇਜ ਕੀਤਾ। ਹੁਣ ਚੰਨੀ ਉਸ ਚੀਜ਼ ਤੇ ਮੰਨਦੇ ਆ, ਪ੍ਰਤਾਪ ਬਾਜਵਾ ਮੰਨਦੇ ਆ, ਰਾਣਾ ਗੁਰਜੀਤ ਮੰਨਦੇ ਆ, ਫੇਰ ਹੀ ਕਾਂਗਰਸ ਗਾਂਹ ਤੁਰੂਗੀ, ਫੇਰ ਹੀ ਹਾਈਕਮਾਂਡ ਵੀ ਪਹਿਲਾਂ ਪੰਜਾਬ ਦੇ ਲੋਕਾਂ ਦੀ ਗੱਲ ਸੁਣੂਗਾ। ਇਹ ਹੁਣ ਸਿੱਧਾ ਥਾਪ ਕੇ ਭੇਜ ਦਿੱਤਾ ਜਾਊਗਾ ਕਿ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਬਣਾ ਦਿੱਤਾ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।